ਆਹ 87 ਨੰਬਰ ਪਰਚਾ ਕਰਾਇਆ, ਆਪ ਕੁੱਟਮਾਰ ਕਰਕੇ ਇਹਨਾਂ ਨੇ।
ਇਲੈਕਸ਼ਨ ਦੇ ਦੌਰਾਨ ਅਸੀਂ ਦੋਨੇ ਧਿਰਾਂ ਚੋਣ ਲੜ ਰਹੀਆਂ ਸੀਗੀਆਂ, ਉਹ ਪ੍ਰੂਫਾਂ ਦੇ ਆਧਾਰ ਤੇ ਪਰਚਾ ਹੋਇਆ, ਕਿਉਂਕਿ ਮੈਨੂੰ ਧਮਕੀ ਭਰੇ ਫੋਨ ਆ ਰਹੇ ਸੀ, ਜਿਹਦੀ ਮੈਂ ਸ਼ਿਕਾਇਤ ਐਸਐਸਪੀ ਸਾਹਿਬ ਨੂੰ ਕਰੀ। ਮੈਂ ਰਿਕਾਰਡਿੰਗਾਂ ਦਿੱਤੀਆਂ, ਰਿਕਾਰਡਿੰਗਾਂ ਮੁਤਾਬਕ ਕਿਸੇ ਨਾਮੀ ਗੈਂਗਸਟਰ ਤੋਂ, ਜਿਹਦਾ ਮੈਂ ਨਾਂ ਨਹੀਂ ਲੈਣਾ ਚਾਹੁੰਦੇ, ਵੀ ਉਹਦੇ ਨਾਲ ਮੇਰੀ ਗੱਲ ਕਰਾਈ। ਉਹਨਾਂ ਨੇ ਫਿਰੌਤੀ ਦੀ ਮੰਗ ਕਰੀ ਕਿ ਨਹੀਂ ਤੇਰੇ ਬੱਚਿਆਂ ਦਾ ਨੁਕਸਾਨ ਕਰ ਦਾਂਗੇ, ਤੂੰ ਆਪਦੇ ਕਾਗਜ਼ ਚੱਕ ਲੈ। ਉਸੇ ਕਾਰਨ ਮੈਨੂੰ ਕਾਗਜ਼ ਵਾਪਸ ਲੈਣੇ ਪੈ ਗਏ। ਆਪਦੇ ਪਰਿਵਾਰ ਨੂੰ ਸੋਚਦੇ ਹੋਏ ਮੈਂ ਕਾਗਜ਼ ਵਾਪਸ ਲਏ ਸੀ, ਜਿਹਦੇ ਆਧਾਰ ਦੇ ਉੱਤੇ ਪੁਲਿਸ ਨੇ ਵੈਰੀਫਾਈ ਕਰਕੇ ਉਹ ਬੰਦਿਆਂ ਦੇ ਉੱਤੇ ਪਰਚਾ ਦਰਜ ਕੀਤਾ। ਬਰਾੜ ਐਂਟਰਪ੍ਰਾਈਜ਼ ਦੇ ਨਾਂ ਤੇ ਪੈਸੇ ਨਿਕਲੇ ਆ ਖਾਤਾ ਜੀ, ਕਿੰਨੀ ਤਰੀਕ ਨੂੰ? 15 ਸਤੰਬਰ ਨੂੰ ਨਿਕਲੇ ਹੋਏ ਆ ਜੀ। ਸਾਈਨ ਕਿਹਦੇ ਜੀ? ਸਰਪੰਚ ਦੇ ਜੀ। ਆ ਜਿੰਨੇ ਕੁ ਆਨਲਾਈਨ ਪੈਸੇ ਨਿਕਲੇ ਹੋਏ ਆ, 3 ਜੂਨ ਨੂੰ ਨਿਕਲੇ ਹੋਏ ਆ ਜੀ। ਕਾਫੀ ਲੰਮਾ ਜੀ ਡਾਟਾ ਸਾਰਾ ਇਹ ਕੱਲੀ ਕੱਲੀ ਚੀਜ਼ ਦਾ। ਫਿਰ ਇੱਕ ਸਾਡੀ ਫੋਟੋ ਹੁੰਦੀ ਹੁੰਦੀ ਜੀ, ਕੰਮ ਚੱਲਦੇ ਦੀ ਆਨਲਾਈਨ ਹੁੰਦੀ ਹੈ ਜਿਹੜੀ 15ਵੇਂ ਵਿੱਤ ਕਮਿਸ਼ਨ ਦੀ ਹੈ। ਆਹ ਦੇਖੋ ਜੋ ਫੋਟੋ ਮੈਂ ਤੁਹਾਡੇ ਸਾਹਮਣੇ ਪੇਸ਼ ਕਰਦਾ, ਕਿਉਂਕਿ ਮਹਿਕਮੇ ਨੇ ਪ੍ਰੂਫਾਂ ਮੁਤਾਬਕ ਹੀ ਕਾਰਵਾਈ ਕੀਤੀ ਹੈ ਜੀ। ਉਹਨਾਂ ਨੇ ਕਹਿੰਦੇ ਵੀ ਗ੍ਰਾਂਟ ਨਹੀਂ ਆਈ ਤੇ ਪੈਸੇ ਫਿਰ ਨਿਕਲੇ ਕਿੱਥੋਂ ਆ ਜੀ? ਆਹ ਜਿਹੜੇ ਇੰਨੇ ਪੈਸੇ ਨਿਕਲੇ ਆ, ਇਹ ਪੈਸੇ ਨਿਕਲੇ ਕਿੱਥੋਂ? ਸੰਧੂ ਫਰਮ ਤੇ ਬਰਾੜ ਫਰਮ ਦੇ ਨਾਂ ਤੇ ਕਾਫੀ ਫੇਕ ਬਿੱਲ ਜਿਹੜੇ ਕਿ ਘੱਟੋ ਘੱਟ 7-8 ਲੱਖ ਰੁਪਏ ਦੇ ਬਿੱਲ ਹੈ, ਜਦੋਂ ਕਿ ਉਹ ਬਿੱਲ ਜਿਹੜੇ ਮੇਰੇ ਕੋਲੇ ਵਿਦ ਪ੍ਰੂਫ ਸਾਰਾ ਰਿਕਾਰਡ ਹੈ। ਜਿਹੜੀਆਂ ਜਿਹੜੀਆਂ ਫਰਮਾਂ ਨੂੰ ਇਹਨਾਂ ਨੇ ਪੈਸੇ ਪਾਏ ਆ, ਬਰਾੜ ਐਂਟਰਪ੍ਰਾਈਜ਼ ਇੱਕ ਕਾਨੂੰਨ ਦੇ ਮੁਤਾਬਕ ਉਹ ਸਰਾਸਰ ਗਲਤ ਆ, ਮਹਿਕਮੇ ਨੇ ਉਹਨੂੰ ਦੋਸ਼ੀ ਠਹਿਰਾਇਆ, ਕਿਉਂਕਿ ਜਿਹੜੀਆਂ ਫਰਮਾਂ ਦੇ ਪੈਸੇ ਪਾਏ ਆ ਉਹਨਾਂ ਦਾ ਕੋਈ GST number ਨਹੀਂ ਸੀ ਉਸ ਟਾਈਮ, ਕੋਈ ਉਹਨਾਂ ਦੇ ਉੱਤੇ ਅਕਾਊਂਟ ਨਹੀਂਗਾ, ਜਿੰਨੇ ਕਿ ਮੇਰੇ ਕੋਲੇ ਪ੍ਰੂਫ ਹੈ। ਮੈਂ ਸਰਬਸੰਮਤੀ ਨਾਲ ਪਿੰਡ ਦਾ ਸਰਪੰਚ ਰਿਹਾ। ਮੈਂ ਜਿੰਨੀ ਯੋਗਦਾਨ ਮੈਂ ਪਿੰਡ ਦੀ ਖਾਤਰ ਕਰਿਆ, ਬਹੁਤ ਮੈਂ ਕੰਮ ਕਰਿਆ। ਜੇ ਮੈਨੂੰ ਲੋਕਾਂ ਦਾ ਫਤਵਾ ਨਹੀਂ ਸੀਗਾ ਜੀ, 2024 ਚ ਐਮਪੀ ਦੀ ਇਲੈਕਸ਼ਨ ਹੋਈ ਜੀ, ਕੱਲਾ ਸਲਾਦਪੁਰੇ ਚੋਂ ਮੇਰੀ ਵੋਟ ਵਧੀ ਸੀ 216 ਵੋਟਾਂ ਜੀ, ਆਮ ਸਾਰੇ ਘਟ ਗਏ ਸੀ। ਜੇ ਮੈਨੂੰ ਲੋਕਾਂ ਦਾ ਫਤਵਾ ਨਹੀਂ ਸੀ ਤੇ 5 ਮਹੀਨੇ ਲੋਕਾਂ ਦਾ ਫਤਵਾ ਮੇਰੇ ਨਾਲ ਕਿਵੇਂ ਘਟ ਸਕਦਾ ਜੀ?
ਤੁਹਾਡੇ ਤੇ ਕੋਈ ਐਮਐਲਏ ਸਾਹਿਬ ਦਾ ਕੋਈ ਦਬਾਅ ਤਾਂ ਨਹੀਂ ਕਿ ਉਸ ਕਾਰਵਾਈ ਕਰਵਾਈ ਜਾਵੇ ਸਰਪੰਚ ਤੇ, ਕਿਉਂਕਿ ਉਹ ਕਾਂਗਰਸ ਦਾ ਸਰਪੰਚ ਹੈ, ਤੁਸੀਂ ਆਮ ਆਦਮੀ ਪਾਰਟੀ ਨੂੰ ਬਿਲੋਂਗ ਕਰਦੇ ਹੋ? ਪਿੰਡ ਸਲਾਬਤਪੁਰਾ ਦੇ ਸਰਪੰਚ ਅਮਨਦੀਪ ਸਿੰਘ ਦੇ ਵੱਲੋਂ ਮਾਰਕੀਟ ਕਮੇਟੀ ਦੇ ਚੇਅਰਮੈਨ ਬੇਅੰਤ ਸਿੰਘ ਤੇ ਇਲਜ਼ਾਮ ਲਾਏ ਜਾਂਦੇ ਕਿ ਸਾਡੇ ਨਾਲ ਰਾਜਨੀਤੀ ਕਿੜ ਕੱਢੀ ਜਾਂਦੀ, ਸਾਨੂੰ ਫਸਾਇਆ ਜਾਂਦਾ, ਇਸ ਕਰਕੇ ਸਾਨੂੰ ਸਸਪੈਂਡ ਕੀਤਾ ਗਿਆ। ਤਾਂ ਅਸੀਂ ਦੂਸਰਾ ਪੱਖ ਲੈਣ ਦੇ ਲਈ ਮਾਰਕੀਟ ਕਮੇਟੀ ਦੇ ਚੇਅਰਮੈਨ ਬੇਅੰਤ ਸਿੰਘ ਦੇ ਜੀ ਕੋਲ ਆ, ਉਹਨਾਂ ਦੇ ਕੋਲੋਂ ਜਾਣਦੇ ਹਾਂ ਉਹਨਾਂ ਦਾ ਪੱਖ ਕੀ ਹੈ, ਇਸ ਮਸਲੇ ਤੇ ਕੀ ਕਹਿਣਾ ਚਾਹੁੰਦੇ ਨੇ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਸਰ। ਸਤਿ ਸ੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਤਾਂ RMB TV ਵਾਲਿਆਂ ਨੂੰ, ਸਭ ਤੋਂ ਪਹਿਲਾਂ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਤੁਹਾਡਾ ਇਹਦੇ ਤੇ ਕੀ ਪੱਖ ਹੈ, ਜਿਵੇਂ ਕਿ ਸਰਪੰਚ ਦੇ ਵੱਲੋਂ ਤੁਹਾਡੇ ਤੇ ਇਲਜ਼ਾਮ ਲਾਏ ਜਾਂਦੇ ਕਿ ਜਦੋਂ ਸਰਪੰਚੀ ਦਾ ਇਲੈਕਸ਼ਨ ਆਉਂਦਾ ਉਸ ਤੋਂ ਪਹਿਲਾਂ ਹੀ ਸਾਡੇ ਤੇ ਪਰਚੇ ਦੀ ਰਾਜਨੀਤੀ ਸ਼ੁਰੂ ਕਰ ਦਿੱਤੀ ਜਾਂਦੀ, ਸਾਡੇ ਤੇ ਪਰਚੇ ਦਰਜ ਕਰਾ ਦਿੱਤੇ ਜਾਂਦੇ?
ਸਭ ਤੋਂ ਪਹਿਲਾਂ ਤਾਂ ਜੀ ਜਿਹੜਾ ਉਹਨਾਂ ਨੇ ਇਲਜ਼ਾਮ ਲਾਇਆ ਉਹ ਸਭ ਤੋਂ ਬੇਬੁਨਿਆਦ ਹੈ, ਕਿਉਂਕਿ ਜਿਹੜਾ ਪਰਚਾ ਦਰਜ ਕਰਾਇਆ ਜੀ ਉਹ ਇਲੈਕਸ਼ਨ ਦੇ ਦੌਰਾਨ ਅਸੀਂ ਦੋਨੇ ਧਿਰਾਂ ਚੋਣ ਲੜ ਰਹੀਆਂ ਸੀਗੀਆਂ, ਉਹ ਪ੍ਰੂਫਾਂ ਦੇ ਆਧਾਰ ਤੇ ਪਰਚਾ ਹੋਇਆ, ਕਿਉਂਕਿ ਮੈਨੂੰ ਧਮਕੀ ਭਰੇ ਫੋਨ ਆ ਰਹੇ ਸੀ, ਜਿਹਦੀ ਮੈਂ ਸ਼ਿਕਾਇਤ ਐਸਐਸਪੀ ਸਾਹਿਬ ਨੂੰ ਕਰੀ। ਮੈਂ ਰਿਕਾਰਡਿੰਗਾਂ ਦਿੱਤੀਆਂ, ਰਿਕਾਰਡਿੰਗਾਂ ਮੁਤਾਬਕ ਕਿਸੇ ਨਾਮੀ ਗੈਂਗਸਟਰ ਤੋਂ, ਜਿਹਦਾ ਮੈਂ ਨਾਂ ਨਹੀਂ ਲੈਣਾ ਚਾਹੁੰਦੇ, ਵੀ ਉਹਦੇ ਨਾਲ ਮੇਰੀ ਗੱਲ ਕਰਾਈ। ਗੱਲ ਕਰਾਉਣ ਦੇ ਬਾਵਜੂਦ ਮੈਥੋਂ ਉਹਨਾਂ ਨੇ ਫਰੌਤੀ ਦੀ ਮੰਗ ਕਰੀ ਕਿ ਨਹੀਂ ਤੇਰੇ ਬੱਚਿਆਂ ਦਾ ਨੁਕਸਾਨ ਕਰ ਦਾਂਗੇ, ਤੂੰ ਆਪਦੇ ਕਾਗਜ਼ ਚੱਕ ਲਾ। ਉਸੇ ਰੰਜਿਸ਼, ਉਸੇ ਕਾਰਨ ਮੈਨੂੰ ਕਾਗਜ਼ ਵਾਪਸ ਲੈਣੇ ਪੈ ਗਏ। ਆਪਦੇ ਪਰਿਵਾਰ ਨੂੰ ਸੋਚਦੇ ਹੋਏ ਮੈਂ ਕਾਗਜ਼ ਵਾਪਸ ਲਏ ਸੀ, ਜਿਹਦੇ ਆਧਾਰ ਦੇ ਉੱਤੇ ਪੁਲਿਸ ਨੇ ਵੈਰੀਫਾਈ ਕਰਕੇ ਉਹ ਬੰਦਿਆਂ ਦੇ ਉੱਤੇ ਪਰਚਾ ਦਰਜ ਕੀਤਾ ਸੀ।
ਤੁਸੀਂ ਧਮਕੀਆਂ ਦੀ ਗੱਲ ਕੀਤੀ, ਇਸ ਤੇ ਸਰਪੰਚ ਸਾਹਿਬ ਵੀ ਇਹ ਗੱਲ ਕਹਿ ਰਹੇ ਨੇ ਕਿ ਮੈਨੂੰ ਧਮਕੀਆਂ ਦਵਾਈਆਂ ਜਾ ਰਹੀਆਂ, ਮੇਰੀ ਜਾਨ ਨੂੰ ਖਤਰਾ।
ਜੋ ਸਰਪੰਚ ਸਾਹਿਬ ਨੂੰ ਧਮਕੀਆਂ ਦਵਾਈਆਂ, ਕੋਈ ਮੋਬਾਈਲ ਫੋਨ, ਕੋਈ ਰਿਕਾਰਡਿੰਗ, ਉਹ ਆਪਦੀ ਕਾਨੂੰਨੀ ਪ੍ਰਕਿਰਿਆ ਕਾਰਵਾਈ ਕਰ ਲੈਣ ਮੇਰੇ ਤੇ ਜੇ ਕੋਈ ਬਣਦੀ ਹੈ, ਜਿਹੜੀ ਚਾਰਾਜੋਈ ਕਾਨੂੰਨ ਮੁਤਾਬਕ ਕਰ ਲੈਣ, ਜਿਵੇਂ ਮੈਂ ਕਰੀ ਜਾਂਦਾ ਕਾਨੂੰਨ ਮੁਤਾਬਕ ਜੀ।
ਜੋ ਇੱਕ FIR 87 number ਤੇ 88 ਨੰਬਰ ਜੋ ਇਲੈਕਸ਼ਨ ਤੋਂ ਪਹਿਲਾਂ ਹੁੰਦੀ, ਉਹ FIR ਕੀ, ਉਹ ਕਾਰਵਾਈ ਕਿਉਂ ਕੀਤੀ ਗਈ ਸੀ?
ਉਹ ਕਾਰਵਾਈ 88 ਨੰਬਰ ਉਹੀ FIR ਦਰਜ ਹੋਈ ਹੈ ਨਾ ਵੀ ਜਿਹੜੀ 88 ਨੰਬਰ FIR ਹੋਈ ਹੈ, 87 ਤੇ 88, ਜਿਹਦੇ ਵਿੱਚ ਮੈਨੂੰ ਇਹਨਾਂ ਨੇ ਮੰਨ ਲਓ ਕਾਗਜ਼ ਚੱਕਣ ਦੇ ਖਾਤਰ ਧਮਕੀਆਂ ਦਵਾਈਆਂ ਸੀਗੀਆਂ। ਜਿਹੜੇ ਮੈਂ ਕਾਗਜ਼ ਵਿਡਰਾਅ ਕਰੇ, ਮੈਂ ਪੁਲਿਸ ਨੂੰ ਇੱਕ ਐਪਲੀਕੇਸ਼ਨ ਦਿੱਤੀ, ਜਿਹਦੇ ਬਿਹਾਫ ਤੇ ਪੁਲਿਸ ਨੇ ਤੱਥ ਵਾਚ ਕੇ ਇਹਨਾਂ ਤੇ ਪਰਚਾ ਦਰਜ ਕੀਤਾ ਜੀ।
ਉਹਨਾਂ ਦਾ ਕਹਿਣਾ ਇਹ ਵੀ ਹੈ ਕਿ ਜੋ ਸਾਡੇ ਤੇ ਇਲਜ਼ਾਮ ਲਾਏ ਕਿ ਇੱਕ ਦਰਖਤ ਨੂੰ ਲੈ ਕੇ ਕਿ ਇਹਨਾਂ ਨੇ ਦਰਖਤ ਤੇ ਲੱਕੜਾਂ ਵੇਚੀਆਂ ਨੇ ਜਾਂ ਇਹੋ ਜਿਹਾ ਕੋਈ ਇਲਜ਼ਾਮ ਲੱਗਿਆ ਸੀ, ਕਹਿੰਦੇ ਉਹ ਵੀ ਬੇਬੁਨਿਆਦ ਹੈ, ਅਸੀਂ ਇਹਦੇ ਚੋਂ ਬਰੀ ਹੋਏ ਆ।
ਉਹਦਾ ਜੀ ਜਿਹੜੀਆਂ ਦਰਖਾਸਤਾਂ ਉਦੋਂ ਪੈਂਡਿੰਗ ਚੱਲੀ ਜਾਂਦੀਆਂ ਹੁੰਦੀਆਂ, ਮੰਨ ਲਓ ਦਰਖਾਸਤ ਤੁਸੀਂ ਮੇਰੇ ਖਿਲਾਫ ਵੀ ਬਹੁਤ ਚੱਲੀਆਂ ਜੀ, ਉਹ ਜੋ ਉਹ ਸਾਫ਼ ਹੋਣਗੇ ਉਹ ਚੋਂ ਬਰੀ ਹੋ ਜਾਣਗੇ ਆਪਦਾ ਜੀ ਉਹ। ਠੀਕ ਹੈ ਨਾ ਜੀ, ਜਿਹੜੀ ਕੋਈ ਦਰਖਾਸਤ ਬੇਬੁਨਿਆਦ ਹੋਊ ਉਹ ਬਰੀ ਹੋ ਜਾਣਗੇ ਉਹ ਦਰਖਾਸਤ ਤੋਂ ਜੀ।
ਜਿਹੜੇ ਮਸਲੇ ਤੇ ਹੁਣ ਇਹ ਸਰਪੰਚ ਤੇ ਕਾਰਵਾਈ ਕੀਤੀ ਗਈ ਹੈ, ਜਿਵੇਂ ਕਿ ਇੱਕ ਨਰੇਗਾ ਦਾ ਮਸਲਾ ਸੀ ਕਿ ਉਹਨਾਂ ਦੇ ਖੇਤ ਦੇ ਵਿੱਚ ਲੱਗੇ ਹੋਏ ਸੀ, ਉਹ ਕਹਿੰਦੇ ਕਿ ਸਾਡੇ ਹੱਕ ਦੇ ਵਿੱਚ ਨਰੇਗਾ ਦੇ ਮਜ਼ਦੂਰ ਵੀ ਨੇ, ਫਿਰ ਵੀ ਸਾਡੇ ਤੇ ਇਲਜ਼ਾਮ ਲਾਇਆ ਜਾ ਰਿਹਾ।
ਉਹ ਜਿਹੜੇ ਨਰੇਗਾ ਵਾਲੇ ਮਜ਼ਦੂਰ ਆ ਜੀ, ਜਦੋਂ ਇੱਕ ਸਰਪੰਚ ਦੇ ਖੇਤ ਕੰਮ ਕਰਦੇ ਆ, ਉਹਦੀ ਔਨ ਰਿਕਾਰਡ ਮੇਰੇ ਕੋਲ ਵੀਡੀਓ ਪਈ ਹੈ, ਜੇ ਚਾਹੋ ਤੁਹਾਨੂੰ ਮੈਂ ਵੀਡੀਓ ਵੀ ਦੇ ਦੂੰਗਾ ਜੀ। ਉਹਦੇ ਖੇਤ ਕੰਮ ਕਰਦੇ ਆ ਮਜ਼ਦੂਰ, ਵੀਡੀਓ 'ਚ ਮੰਨੇ ਆ ਵੀ ਸਾਨੂੰ ਸਰਪੰਚ ਆਪਦੇ ਖੇਤ ਕੰਮ ਕਰਨ ਨੂੰ ਲਿਆਇਆ। ਉਹ ਚਲੋ ਮਹਿਕਮੇ ਦੀ ਵਿਭਾਗੀ ਕਾਰਵਾਈ ਹੈ, ਉਹ ਆਪਦੀ ਕਾਰਵਾਈ ਮਹਿਕਮਾ ਕਰੀ ਜਾ ਰਿਹਾ ਜੀ ਉਹਦੇ 'ਚ।
ਇਹ ਜੋ ਕਾਰਵਾਈ ਹੋਈ ਹੈ, ਜੋ ਪੈਸੇ ਦੇ ਲੈਣ ਦੇਣ ਨੂੰ ਕਰਕੇ ਉਹ ਕਹਿ ਰਹੇ ਸੀਗੇ ਕਿ ਇਸ ਤਰ੍ਹਾਂ ਅਸੀਂ ਪੈਸਾ ਕਢਾਇਆ ਜ਼ਰੂਰ ਹੈ ਬੈਂਕ ਉਹਦੇ ਖਾਤੇ ਚੋਂ, ਪਰ ਅਸੀਂ ਮਜ਼ਦੂਰਾਂ ਨੂੰ ਜਾਂ ਠੇਕੇਦਾਰ ਨੂੰ ਦਿੱਤਾ, ਇਹਦੇ 'ਚ ਕੋਈ ਗਲਤ ਨਹੀਂ ਹੈਗਾ, ਫਿਰ ਵੀ ਸਾਡੇ ਤੇ ਕਾਰਵਾਈ ਕੀਤੀ।
ਇਹ ਜੀ ਇੱਕ ਜਦੋਂ ਸਾਡੇ ਪਿੰਡਾਂ ਦੀ ਮੈਨੂੰ ਪਤਾ ਲੱਗਿਆ ਵੀ ਸਾਡੇ ਪਿੰਡ 15ਵੇਂ ਵਿੱਤ ਕਮਿਸ਼ਨ ਦੀ ਗ੍ਰਾਂਟ ਆਉਂਦੀ ਹੈ, ਮੈਂ ਉਹਦੀ ਇੱਕ ਵੈਰੀਫਾਈ ਕਰਾਉਣ ਦੀ ਖਾਤਰ ਵੀ ਕੀ ਪੈਸਾ ਸਹੀ ਲੱਗ ਰਿਹਾ, ਮੈਂ ਇੱਕ ਮਹਿਕਮੇ ਨੂੰ BDPO ਨੂੰ ਰਿਪੋਰਟ ਦਿੱਤੀ, ਐਪਲੀਕੇਸ਼ਨ ਦਿੱਤੀ। ਐਪਲੀਕੇਸ਼ਨ ਦੇ ਆਧਾਰ 'ਤੇ ਜਦੋਂ ਰਿਪੋਰਟ ਮਤਲਬ ਸਾਰੀ ਤੱਥ ਵਾਚਿਆ, BDPO ਸਾਹਿਬ ਨੇ ਇੱਕ ਕਮੇਟੀ ਬਣਾਈ, ਸੈੱਟ ਬਣਾਈ ਤਿੰਨ ਮੈਂਬਰੀ। ਤਿੰਨ ਮੈਂਬਰੀ ਕਮੇਟੀ ਨੇ ਪੰਚਾਇਤ ਨੂੰ, ਸਰਪੰਚ ਨੂੰ ਦੋਸ਼ੀ ਪਾਇਆ ਗਿਆ, ਜਿਹਦੇ 'ਚ ਨਾਲ ਅਮਨਦੀਪ ਸਿੰਘ ਸੈਕਟਰੀ ਨੂੰ ਵੀ ਦੋਸ਼ੀ ਪਾਇਆ ਗਿਆ। ਜਦੋਂ ਕਿ ਉਸ ਤੋਂ ਬਾਅਦ ਮੈਂ ਇੱਕ RTI ਮੰਗੀ, RTI ਦੇ ਵਿੱਚ ਜਦੋਂ ਸਾਨੂੰ ਦਿੱਤਾ ਗਿਆ ਜੋ ਸਰਪੰਚ ਸਾਹਿਬ ਵੱਲੋਂ ਸਾਡੇ ਬਿੱਲ ਪਾਏ ਗਏ ਪਿੰਡ 'ਚ ਜੀ, ਉਹ ਇੱਕੋ ਹੀ ਫਰਮ ਸੰਧੂ ਫਰਮ ਤੇ ਬਰਾੜ ਫਰਮ ਦੇ ਨਾਂ ਤੇ ਕਾਫੀ ਫੇਕ ਬਿੱਲ ਜਿਹੜੇ ਕਿ ਘੱਟੋ ਘੱਟ 7-8 ਲੱਖ ਰੁਪਏ ਦੇ ਬਿੱਲ ਹੈ। ਜਦੋਂ ਕਿ ਉਹ ਬਿੱਲ ਜਿਹੜੇ ਮੇਰੇ ਕੋਲੇ ਵਿਦ ਪ੍ਰੂਫ ਸਾਰਾ ਰਿਕਾਰਡ ਹੈ, ਜਿਹੜੀਆਂ ਜਿਹੜੀਆਂ ਫਰਮਾਂ ਨੂੰ ਇਹਨਾਂ ਨੇ ਪੈਸੇ ਪਾਏ ਆ, ਬਰਾੜ ਐਂਟਰਪ੍ਰਾਈਜ਼ ਇੱਕ ਕਾਨੂੰਨ ਦੇ ਮੁਤਾਬਕ ਉਹ ਸਰਾਸਰ ਗਲਤ ਆ, ਮਹਿਕਮੇ ਨੇ ਉਹਨੂੰ ਦੋਸ਼ੀ ਠਹਿਰਾਇਆ, ਕਿਉਂਕਿ ਜਿਹੜੀਆਂ ਫਰਮਾਂ ਦੇ ਪੈਸੇ ਪਾਏ ਆ ਉਹਨਾਂ ਦਾ ਕੋਈ GST number ਨਹੀਂ ਸੀ ਉਸ ਟਾਈਮ, ਕੋਈ ਉਹਨਾਂ ਦੇ ਉੱਤੇ ਅਕਾਊਂਟ ਨਹੀਂ ਗਾ। ਜਿੰਨੇ ਕੁ ਮੇਰੇ ਕੋਲ ਪ੍ਰੂਫ ਹੈ, ਜਿਹੜੇ ਮੈਂ ਲੋੜ ਪੈਣ ਤੇ ਵਿਭਾਗੀ ਕਰ ਲਈ ਅਫਸਰਾਂ ਦੇ ਸਾਹਮਣੇ ਮੈਂ ਪੇਸ਼ ਕਰੂੰਗਾ ਸਾਰੇ ਜੀ ਆਪਦੇ।
ਉਹਨਾਂ ਨੇ ਇੱਕ ਰਿਕਾਰਡਿੰਗ ਦਾ ਵੀ ਜ਼ਿਕਰ ਕੀਤਾ ਕਿ ਮਾਰਕੀਟ ਕਮੇਟੀ ਦੇ ਚੇਅਰਮੈਨ ਤੇ ਪੰਚਾਇਤ ਸੈਕਟਰੀ ਆਪਸ ਦੇ ਵਿੱਚ ਗੱਲਬਾਤ ਕਰ ਰਹੇ ਨੇ, ਉਹ ਇਸ ਤਰ੍ਹਾਂ ਕਹਿ ਰਹੇ ਨੇ ਕਿ ਇਹਨੂੰ ਤਾਂ ਥੱਲੇ ਲਾਉਣਾ ਹੈ, ਸਰਪੰਚੀ ਤੋਂ ਹਟਾਉਣਾ, ਚਾਹੇ ਮੈਨੂੰ ਜਾਨ ਦੇਣੀ ਪੈ ਜੇ। ਇਹੋ ਜਿਹੀ ਗੱਲ ਕੋਈ ਹੋਈ ਹੈ ਜੀ?
ਨਹੀਂ, ਦੇਖੋ ਜੀ, ਸਰਪੰਚੀ ਤੋਂ ਥੱਲੇ ਨਾ ਤਾਂ ਮੈਂ ਕਿਸੇ ਦੇ ਮੇਰੇ ਕਹਿਣ ਨਾਲ ਕੋਈ ਲਹੇ, ਨਾ ਮੈਂ ਲਾਹ ਸਕਦਾ ਕਿਸੇ ਨੂੰ ਸਰਪੰਚੀ ਦੇ ਕਹਿਣ ਤੋਂ। ਉਹ ਤਾਂ ਤਾਂ ਲਹੂਗਾ ਜੇ ਕਾਨੂੰਨ ਮੁਤਾਬਕ ਕਾਰਵਾਈ ਹੋਈ ਹੈ। ਜੇ ਉਹ ਸਰਪੰਚ ਸੱਚਾ ਹੋਇਆ, ਪ੍ਰੂਫਾਂ ਦੇ ਆਧਾਰ 'ਤੇ ਉਹਨੇ ਆਪਦਾ ਬਹਾਲ ਹੋ ਜਾਣਾ ਜੀ। ਜੇ ਉਹਦੇ 'ਚ ਗਲਤ ਹੋਇਆ, ਪ੍ਰੂਫ ਲੱਗੋ, ਮਹਿਕਮਾ ਜ਼ਿੰਮੇਦਾਰ ਹੈ ਜੀ। ਮੈਂ ਤਾਂ ਇੱਕ ਦਰਖਾਸਤ ਦਿੱਤੀ ਹੈ, ਦਰਖਾਸਤ ਮੁਤਾਬਕ ਮਹਿਕਮੇ ਨੇ ਉਹਨੂੰ ਦੋਸ਼ੀ ਪਾਇਆ ਜੀ, BDPO ਤੇ DDPO ਸਾਹਿਬ ਨੇ।
ਕਿਉਂਕਿ ਉਹ ਤਾਂ ਇਹ ਕਹਿੰਦੇ ਨੇ ਕਿ ਪਾਰਟੀ ਸੱਤਾ ਤੇ ਪਾਰਟੀ ਹੈ, ਇਸੇ ਕਰਕੇ ਉਹ ਦਬਾਅ ਪਾ ਰਹੇ ਆ ਸਾਡੇ ਤੇ, ਸਾਨੂੰ ਫਸਾ ਰਹੇ ਆ।
ਨਹੀਂ ਜੀ, ਇਹ ਬਿਲਕੁਲ ਬੇਬੁਨਿਆਦ ਹੈ, ਝੂਠ ਹੈ ਇਹ।
ਕੋਈ ਪਾਰਟੀਬਾਜ਼ੀ ਦੀ ਕਿਹੜ ਤਾਂ ਨਹੀਂ ਜਿਸ ਕਰਕੇ ਤੁਸੀਂ ਉਹਨਾਂ ਤੇ ਕਾਰਵਾਈ ਕਰਾ ਰਹੇ ਹੋ?
ਦੇਖੋ ਜੀ, ਪਾਰਟੀਬਾਜ਼ੀ ਤਾਂ ਹਰ ਇੱਕ ਇਨਸਾਨ ਕੋਈ ਕਿਸੇ ਪਾਰਟੀ 'ਚ ਹੁੰਦਾ, ਮੈਂ ਵੀ ਕਿਸੇ 'ਚ, ਉਹ ਵੀ ਕਿਸੇ 'ਚ ਆ, ਮੈਂ ਵੀ ਕਿਸੇ ਪਾਰਟੀ 'ਚ ਹੈਗਾ ਹੀ ਆ। ਇਹ ਪਾਰਟੀਬਾਜ਼ੀ ਦੀ ਕੋਈ ਕਿੜਬਾਜ਼ੀ ਨਹੀਂ, ਕੋਈ ਪਾਰਟੀ ਦੀ ਨਹੀਂ ਇਸ ਗੱਲ 'ਚ। ਇਹ ਤਾਂ ਸਿਰਫ ਪਿੰਡ ਦਾ ਜੋ ਲੋਕਾਂ ਦਾ ਪੈਸਾ ਖਾਧਾ, ਉਹਦੇ ਇਨਸਾਫ ਦੀ ਖਾਤਰ ਮੈਂ ਗੱਲ ਕਰਦਾ ਜੀ। ਫਿਰ ਉਹ ਸਰਪੰਚ ਨੇ ਬਿਆਨ ਦਿੰਦਾ, ਤੁਹਾਨੂੰ ਦੱਸੇ ਹੋਊਗੇ ਵੀ ਮੇਰੇ ਤਾਂ ਉਸ ਟਾਈਮ ਸਾਈਨ ਹੀ ਹੈ ਨਹੀਂ ਕਹਿੰਦਾ ਜੀ।
ਹਾਂਜੀ।
ਆਹ ਦੇਖੋ ਜੀ, ਜਿਹੜੇ ਆਨਲਾਈਨ ਪੈਸੇ ਨਿਕਲਦੇ ਆ ਜੀ, ਬਰਾੜ ਐਂਟਰਪ੍ਰਾਈਜ਼ ਦੇ ਨਾਂ 'ਤੇ ਪੈਸੇ ਨਿਕਲੇ ਆ ਖਾਤਾ ਜੀ, ਕਿੰਨੀ ਤਰੀਕ ਨੂੰ? 15 ਸਤੰਬਰ ਨੂੰ ਨਿਕਲੇ ਹੋਏ ਆ ਜੀ। ਕਿੰਨੀ ਕਿੰਨੀ ਤਰੀਕ ਹੈ? ਸਾਈਨ ਕਿਹਦੇ ਜੀ? ਸਰਪੰਚ ਦੇ ਜੀ। ਆਹ ਸਾਈਨ ਕਿਹਦੇ ਆ ਜੀ? ਅਮਨਦੀਪ ਸਿੰਘ ਧਾਲੀਵਾਲ ਸਰਪੰਚ ਦੇ ਆ ਜੀ। ਆਹ ਜਿੰਨੇ ਕੁ ਆਨਲਾਈਨ ਪੈਸੇ ਨਿਕਲੇ ਹੋਏ ਆ, 3 ਜੂਨ ਨੂੰ ਨਿਕਲੇ ਹੋਏ ਆ ਜੀ। ਕਾਫੀ ਲੰਮਾ ਜੀ ਡਾਟਾ ਸਾਰਾ ਇਹ ਇਕੱਲੀ ਇਕੱਲੀ ਚੀਜ਼ ਦਾ। ਫਿਰ ਇੱਕ ਸਾਡੀ ਫੋਟੋ ਹੁੰਦੀ ਹੁੰਦੀ ਜੀ, ਕੰਮ ਚੱਲਦੇ ਦੀ ਆਨਲਾਈਨ ਹੁੰਦੀ ਹੈ ਜਿਹੜੀ 15ਵੇਂ ਵਿੱਤ ਕਮਿਸ਼ਨ ਦੀ ਆ। ਆਹ ਦੇਖੋ ਜੋ ਫੋਟੋ ਮੈਂ ਤੁਹਾਡੇ ਸਾਹਮਣੇ ਪੇਸ਼ ਕਰਦਾ, ਆਹ ਚੀਜ਼ਾਂ ਦੇਖ ਲਓ। ਆਹ ਫੋਟੋ ਮੈਂ ਜੀ ਕਿੰਨੀ 3 ਜੂਨ 2025 ਨੂੰ, ਉਸ ਟਾਈਮ ਤਾਂ ਅਮਨਦੀਪ ਸਿੰਘ ਸਰਪੰਚ ਬਣਿਆ ਵਾ ਸੀਗਾ ਨਾ ਜੀ, 25/3/2025 ਨੂੰ ਬਣਿਆ ਸੀਗਾ ਜੀ ਇਹ। ਫਿਰ ਆਹ ਫੋਟੋ ਦੇਖ ਲਓ ਜੀ, 3 ਜੂਨ 2025 ਨੂੰ 2:57 ਦੀ ਹੈ ਜੀ। ਆਹ 3 ਜੂਨ 20 3:06 ਦੀ ਹੈ ਜੀ, ਜਿਹੜੀ ਆਨਲਾਈਨ ਫੋਟੋ ਗਈ ਵੀ ਹੈ ਜੀ। ਆਹ 11 ਸਤੰਬਰ 2025 ਦੀ ਹੈ ਜੀ। ਕਿਉਂਕਿ ਮਹਿਕਮੇ ਨੇ ਪ੍ਰੂਫਾਂ ਮੁਤਾਬਕ ਹੀ ਕਾਰਵਾਈ ਕੀਤੀ ਹੈ ਜੀ, ਨਾ ਕਿ ਮੇਰੇ ਕਿਸੇ ਦੇ ਕਹਿਣ ਦੇ ਕਾਰਨ ਕਾਰਵਾਈ ਕੀਤੀ ਹੈ ਜੀ।
ਤੁਸੀਂ ਕੰਮਾਂ ਦੀ ਗੱਲ ਕਰ ਰਹੇ ਹੋ, ਉਹ ਤਾਂ ਕਹਿੰਦੇ ਪਿੰਡ ਦੇ ਵਿੱਚ ਕੋਈ ਗ੍ਰਾਂਟ ਹਾਲੇ ਤੱਕ ਆਈ ਨਹੀਂ ਹੈ, ਫਿਰ ਘਪਲਾ ਕਿੱਥੋਂ ਹੋ ਗਿਆ?
ਠੀਕ ਹੈ ਜੀ, ਉਹ ਮੈਂ 15ਵੇਂ ਵਿੱਤ ਕਮਿਸ਼ਨ ਦੇ ਮੈਂ ਤਾਂ ਬਿੱਲਾਂ ਮੁਤਾਬਕ ਕਹਿਣਾ ਜੀ। ਫਿਰ ਜੇ ਉਹਨਾਂ ਨੇ ਕਹਿੰਦੇ ਵੀ ਗ੍ਰਾਂਟ ਨਹੀਂ ਆਈ ਤੇ ਪੈਸੇ ਫਿਰ ਨਿਕਲੇ ਕਿੱਥੋਂ ਆ ਜੀ? ਆਹ ਜਿਹੜੇ ਇੰਨੇ ਪੈਸੇ ਨਿਕਲੇ ਆ, ਇਹ ਪੈਸੇ ਨਿਕਲੇ ਕਿੱਥੋਂ ਆ? ਇਕੱਲਾ ਇਕੱਲਾ
ਉਹ ਤਾਂ ਪੁਰਾਣੀ ਪੰਚਾਇਤ ਦੇ ਕਹਿੰਦੇ ਪਏ ਸੀਗੇ ਜੀ ਖਾਤੇ 'ਚ।
ਪੁਰਾਣੀ ਪੰਚਾਇਤ ਦੇ ਖਾਤੇ 'ਚ ਪੈਸੇ ਤਾਂ ਫਿਰ ਇਹਨਾਂ ਨੇ ਕਢਾਏ ਨੇ ਜੀ। ਆਹ ਦੇਖੋ, ਇਹ ਕਿੰਨੀ ਤਰੀਕ ਨੂੰ ਸਰਪੰਚ ਅਮਨਦੀਪ ਸਿੰਘ ਬਣ ਗਿਆ ਸੀ? ਇਹ 2024 'ਚ ਸਰਪੰਚ ਬਣ ਗਿਆ ਸੀਗਾ ਜੀ। 2024 ਤੋਂ ਬਾਅਦ ਜੀ ਤੁਹਾਨੂੰ ਮੈਂ ਇਕੱਲਾ ਇਕੱਲਾ ਬਿੱਲ ਦਿੰਦਾ, ਹੁਣ ਤੁਸੀਂ 2 ਮਿੰਟ ਲੱਗ ਜਾਣਗੇ।
ਆਹ ਦੇਖੋ ਜੀ, ਸਿੱਧੂ ਫਰਾਮ ਨੂੰ ਪਾਇਆ ਵਾ ਜੀ ਇਹਨਾਂ ਨੇ। ਕਿੰਨੀ ਤਰੀਕ ਹੈ ਜੀ? 23/4/25 ਨੂੰ, ਉਦੋਂ ਸਰਪੰਚ ਅਮਨਦੀਪ ਸਿੰਘ ਸੀਗਾ ਜੀ। ਫਿਰ ਕਿੰਨੀ ਤਰੀਕ ਨੂੰ ਪਾਇਆ ਜੀ? 29/4/25 ਨੂੰ, ਉਦੋਂ ਸਰਪੰਚ ਕੌਣ ਸੀਗਾ ਜੀ? ਅਮਨਦੀਪ ਸਿੰਘ। ਆਹ ਸਾਈਨ ਹੈ ਜੀ ਅਮਨਦੀਪ ਸਿੰਘ ਸਰਪੰਚ ਦੇ। ਫਿਰ ਇਹਨਾਂ ਨੇ ਪੈਸੇ ਪਾਏ ਜੀ 27/4/25 ਨੂੰ, ਕਿਹਦੇ ਸਾਈਨ ਹੈ ਜੀ? ਅਮਨਦੀਪ ਸਿੰਘ ਸਰਪੰਚ ਦੇ। ਆਹ ਇਹਨਾਂ ਦੇ ਮਾਸਟਰ ਇਹਨਾਂ ਦੀ ਵੀ ਬਹੁਤ ਹੈ। ਫਿਰ ਇਹਨਾਂ ਨੇ ਪਾਇਆ ਜੀ ਆਹ ਲੇਬਰ ਬੋਰ ਕਰਨ ਦੀ ਬਾਈ, ਕਿੰਨੀ ਤਰੀਕ ਨੂੰ ਪਾਈ ਹੈ ਜੀ? 3/6/25 ਨੂੰ, ਉਦੋਂ ਵੀ ਸਰਪੰਚ ਅਮਨਦੀਪ ਸਿੰਘ ਸੀਗਾ ਜੀ। ਫਿਰ 1/6/25 ਨੂੰ ਪਾਏ ਹੋਏ ਆ ਜੀ 94,400 ਰੁਪਈਆ, ਉਦੋਂ ਵੀ ਅਮਨਦੀਪ ਸਿੰਘ ਸਰਪੰਚ ਹੈ ਜੀ। ਫਿਰ ਆਹ ਇਹਨਾਂ ਨੇ 4173 ਰੁਪਈਏ ਪਾਏ ਜੀ 3/6 ਨੂੰ, ਉਦੋਂ ਵੀ ਅਮਨਦੀਪ ਸਿੰਘ ਸਰਪੰਚ ਸੀਗਾ ਜੀ। ਫਿਰ ਆਹ 49,500 ਦਾ ਪਾਇਆ ਵਾ ਜੀ, ਇਹ ਵੀ ਅਮਨਦੀਪ ਸਿੰਘ ਸਰਪੰਚ ਹੈ ਜੀ ਉਸ ਟਾਈਮ। ਤਾਂ ਆਹ ਫਿਰ ਇਹਦੇ ਸਾਈਨ ਹੋਇਆ ਜੀ ਸਰਪੰਚ ਸਾਹਿਬ ਦੇ। ਫਿਰ ਆਹ ਫਿਰ ਪਾਇਆ ਜੀ, ਆਹ ਸਰਪੰਚ ਸਾਹਿਬ ਦੇ ਫਿਰ ਸਾਈਨ ਆ ਜੀ ਉਹਦੇ ਤੇ। ਫਿਰ ਇਹਨਾਂ ਨੇ ਫਿਰ ਬਿੱਲ ਪਾਇਆ ਜੀ 3/10 ਨੂੰ ਜੀ, ਉਦੋਂ ਫਿਰ ਸਰਪੰਚ ਸਾਹਿਬ ਦੇ ਸਾਈਨ ਆ ਇਹਦੇ ਤੇ ਜੀ। ਫਿਰ 25/5/25 ਨੂੰ ਪਾਇਆ ਜੀ 1,09,270 ਰੁਪਈਏ ਦਾ ਜੀ, ਉਦੋਂ ਵੀ ਸਰਪੰਚ ਸਾਹਿਬ ਦੇ ਸਾਈਨ ਆ ਜੀ ਇਹਦੇ ਤੇ। ਫਿਰ ਇਹਨਾਂ ਨੇ ਪਾਇਆ ਜੀ 3/6 ਨੂੰ 90,098 ਰੁਪਈਏ ਦਾ, ਉਦੋਂ ਵੀ ਸਰਪੰਚ ਸਾਹਿਬ ਦੇ ਸਾਈਨ ਹੈਗੇ ਆ ਜੀ। ਫਿਰ ਪਾਇਆ 14/7/25 ਨੂੰ ਜੀ, ਫਿਰ ਅਮਨਦੀਪ ਸਿੰਘ ਦੇ ਸਰਪੰਚ ਸਾਹਿਬ ਦੇ ਸਾਈਨ ਆ ਜੀ ਇਹਦੇ ਤੇ। ਫਿਰ ਇਹਨਾਂ ਨੇ ਪਾਇਆ ਜੀ 17/7/25 ਨੂੰ ਜੀ, ਫਿਰ ਸਰਪੰਚ ਸਾਹਿਬ ਦੇ ਸਾਈਨ ਹੈਗੇ ਜੀ ਇਹਦੇ ਤੇ। ਆਹ ਫਿਰ ਇਹਨਾਂ ਦਾ ਪਾਇਆ ਜੀ ਸਰਪੰਚ ਸਾਹਿਬ ਦਾ, ਫਿਰ ਕੋਈ 6340 ਦਾ ਜੀ। ਫਿਰ 24,960 ਦਾ, ਫਿਰ ਸਰਪੰਚ ਸਾਹਿਬ ਦੇ ਸਾਈਨ ਹੈਗੇ ਜੀ। ਫਿਰ ਇਹਨਾਂ ਨੇ 17/25 ਨੂੰ ਪਾਇਆ ਜੀ, 1/7/25 ਨੂੰ ਜੀ, ਫਿਰ ਸਰਪੰਚ ਸਾਹਿਬ ਦੇ ਸਾਈਨ ਹੈਗੇ ਜੀ ਇਹਦੇ ਤੇ। ਫਿਰ ਇਹਨਾਂ ਨੇ 4/7/25 ਨੂੰ ਪਾਇਆ ਜੀ, ਉਦੋਂ ਫਿਰ ਸਰਪੰਚ ਸਾਹਿਬ ਦੇ ਸਾਈਨ ਹੈ। ਫਿਰ ਇਹਨਾਂ ਨੇ 2/7/25 ਨੂੰ ਪਾਇਆ ਜੀ, ਫਿਰ ਸਰਪੰਚ ਸਾਹਿਬ ਦੇ ਸਾਈਨ ਹੈਗੇ ਜੀ। ਫਿਰ ਇਹਨਾਂ ਨੇ 17/8 ਨੂੰ ਪਾਇਆ ਜੀ, ਫਿਰ ਵੀ ਸਰਪੰਚ ਸਾਹਿਬ ਦੇ ਸਾਈਨ ਅਮਨਦੀਪ ਸਿੰਘ ਦੇ ਜੀ। ਫਿਰ ਇਹਨਾਂ ਨੇ ਪਾਇਆ ਜੀ 6/9 ਨੂੰ ਜੀ, ਫਿਰ ਸਰਪੰਚ ਸਾਹਿਬ ਦੇ ਸਾਈਨ ਹੈ ਜੀ। ਫਿਰ ਇਹਨਾਂ ਨੇ ਪਾਇਆ ਜੀ 8/9/25 ਨੂੰ, ਫਿਰ ਸਰਪੰਚ ਸਾਹਿਬ ਦੇ ਸਾਈਨ ਹੈਗੇ ਆ ਜੀ। ਫਿਰ 15/9 ਨੂੰ ਪਾਇਆ ਜੀ ਇਹਨਾਂ ਨੇ, ਫਿਰ ਸਰਪੰਚ ਸਾਹਿਬ ਦੇ ਸਾਈਨ ਆ ਬਿੱਲ ਤੇ ਜੀ। ਫਿਰ ਇਹਨਾਂ ਨੇ 15/9/25 ਨੂੰ ਪਾਇਆ ਜੀ, ਫਿਰ ਸਰਪੰਚ ਸਾਹਿਬ ਦੇ ਸਾਈਨ ਆ ਜੀ।
ਜਿੰਨੇ ਤੁਸੀਂ ਬਿੱਲ ਗਿਣਾ ਰਹੇ ਹੋ, ਉਹ ਤਾਂ ਇਹ ਕਹਿ ਰਹੇ ਕਿ ਪਿੰਡ ਦੇ ਵਿੱਚ ਤਾਂ ਗ੍ਰਾਂਟ ਇੰਨੀ ਆਈ ਨਹੀਂ, ਲੱਗੀ ਨਹੀਂ, ਇਹ ਬਿੱਲ ਕਿੱਧਰੋਂ ਆ ਗਏ ਜੀ?
ਇਹ ਬਿੱਲ ਤੁਸੀਂ ਐਂ ਦੇਖੋ ਜੀ, ਮੈਂ ਨਹੀਂ ਕਹਿ ਰਿਹਾ, ਜਿਹੜੀ ਅਫਸਰਾਂ ਦੀ ਰਿਪੋਰਟ ਆ ਜੀ, ਜਿਹਦੇ ਦਾ ਵਿਹਾਵ ਤੇ ਇਹਨੂੰ ਸਸਪੈਂਡ ਕੀਤਾ ਗਿਆ ਜੀ, ਉਹਦੇ ਵਿੱਚ ਇਹਨੇ ਆਪ ਮੰਨਿਆ ਜੀ ਸਰਪੰਚ ਸਾਹਿਬ ਨੇ। ਇੱਥੇ ਤੁਹਾਨੂੰ ਮੈਂ ਦਿਖਾ ਦਿੰਦਾ ਜੀ, ਸਰਪੰਚ ਸਾਹਿਬ ਆਪ ਮੰਨਿਆ ਉਹਦੇ 'ਚ ਵੀ ਜਿਹੜੇ ਮੈਂ ਕੰਮ ਮੇਰੇ ਰਹਿੰਦੇ ਆ ਕੁਛ ਮੈਂ ਕਰਾ ਦੂੰਗਾ, ਕੁਛ ਮੇਰੇ ਇੰਨੇ ਬੁਕਚਰ ਨਾਲ ਲੱਗੇ ਹੋਏ ਆ ਜੀ, ਉਹ ਮੈਂ ਨਹੀਂ, ਉਹ ਸਰਪੰਚ ਸਾਹਿਬ ਆਪ ਹੀ ਮੰਨਿਆ ਜੀ ਇਹ ਚੀਜ਼ ਸਾਰੀ।
ਤੁਸੀਂ ਪਿੰਡ ਸਲਾਬਤਪੁਰਾ ਦੀ ਸਰਪੰਚੀ ਦੀ ਚੋਣ ਲੜੀ ਸੀ?
ਲੜੀ ਸੀਗੀ ਜੀ।
ਕਿਉਂਕਿ ਉਹਨਾਂ ਦੇ ਇਹ ਕਹਿਣਾ ਕਿ ਉਹ ਜਿੱਤ ਨਹੀਂ ਸਕੇ, ਲੋਕਾਂ ਨੇ ਫਤਵਾ ਸਾਨੂੰ ਦਿੱਤਾ, ਇਸ ਕਰਕੇ ਚੇਅਰਮੈਨ ਸਾਹਿਬ ਕਿਹੜੇ ਕੱਢ ਰਹੇ ਆ ਸਾਡੇ ਨਾਲ।
ਦੇਖੋ ਜੀ, ਜਿਹੜੀ ਲੋਕਾਂ ਦਾ ਫਤਵਾ ਹੈ, ਮੈਂ ਪਿੰਡ ਸਲਾਦਪੁਰੇ ਪਹਿਲਾਂ ਮੇਰਾ ਬਾਪ ਬਹੁਤ ਲੰਮਾ ਸਮਾਂ ਸਰਪੰਚ ਰਹੇ ਹੈ, ਫਿਰ ਲੋਕਾਂ ਨੇ ਮੈਨੂੰ ਸਰਬਸੰਮਤੀ ਨਾਲ ਮੌਕਾ ਦਿੱਤਾ, ਮੈਂ ਸਰਬਸੰਮਤੀ ਨਾਲ ਪਿੰਡ ਦਾ ਸਰਪੰਚ ਰਿਹਾ। ਮੈਂ ਜਿੰਨੀ ਯੋਗਦਾਨ ਮੈਂ ਪਿੰਡ ਦੀ ਖਾਤਰ ਕਰਿਆ, ਬਹੁਤ ਮੈਂ ਕੰਮ ਕਰਿਆ। ਜੇ ਮੈਨੂੰ ਲੋਕਾਂ ਦਾ ਫਤਵਾ ਨਹੀਂ ਸੀਗਾ ਜੀ, 2024 ਚ ਐਮਪੀ ਦੀ ਇਲੈਕਸ਼ਨ ਹੋਈ ਜੀ, ਤੁਸੀਂ ਐਮਪੀ ਦੀ ਇਲੈਕਸ਼ਨ ਕੱਢ ਕੇ ਦੇਖ ਲਓ, ਕੱਲਾ ਸਲਾਦਪੁਰੇ ਚੋਂ ਮੇਰੀ ਵੋਟ ਵਧੀ ਸੀ 216 ਵੋਟਾਂ ਜੀ, ਆਮ ਸਾਰੇ ਘੱਟ ਗਏ ਸੀ। ਜੇ ਮੈਨੂੰ ਲੋਕਾਂ ਦਾ ਫਤਵਾ ਨਹੀਂ ਸੀ ਤੇ 5 ਮਹੀਨੇ ਲੋਕਾਂ ਦਾ ਫਤਵਾ ਮੇਰੇ ਨਾਲ ਕਿਵੇਂ ਘੱਟ ਸਕਦਾ ਜੀ? ਕਿਉਂਕਿ ਮੈਨੂੰ ਲੋਕਾਂ ਨੇ 2024 ਚ 216 ਵੋਟਾਂ ਵਧਾ ਕੇ ਦਿੱਤੀਆਂ ਸੀਗੀਆਂ ਜੀ।
ਤੁਹਾਡੇ ਤੇ ਕੋਈ ਐਮਐਲਏ ਸਾਹਿਬ ਦਾ ਕੋਈ ਦਬਾਅ ਤਾਂ ਨਹੀਂ ਕਿ ਉਸ ਕਾਰਵਾਈ ਕਰਵਾਈ ਜਾਵੇ ਸਰਪੰਚ ਤੇ, ਕਿਉਂਕਿ ਉਹ ਕਾਂਗਰਸ ਦਾ ਸਰਪੰਚ ਆ, ਤੁਸੀਂ ਆਮ ਆਦਮੀ ਪਾਰਟੀ ਨੂੰ ਬਿਲੋਂਗ ਕਰਦੇ ਹੋ?
ਨਹੀਂ, ਕੋਈ ਮੈਨੂੰ ਇਸ ਗੱਲ ਦਾ ਨਹੀਂ ਜੀ, ਮੈਨੂੰ ਕੋਈ ਗਿਲਾ ਨਹੀਂ, ਕੋਈ ਮੈਨੂੰ ਐਮਐਲਏ ਸਾਹਿਬ ਦਾ ਦਬਾਅ ਨਹੀਂ, ਕੋਈ ਮੈਨੂੰ ਪਾਰਟੀ ਦਾ ਦਬਾਅ ਨਹੀਂ। ਐਮਐਲਏ ਸਾਹਿਬ ਕੋਲੇ ਤਾਂ ਮੈਂ ਜਾ ਕੇ ਕਿਹਾ ਜੀ ਵੀ ਇਹ 'ਤੇ ਕਾਰਵਾਈ ਮੈਂ ਤਾਂ ਕਾਨੂੰਨੀ ਮੁਤਾਬਕ ਜਿਹੜਾ ਕੋਈ ਬਣਦਾ ਅਫਸਰਾਂ ਨੂੰ ਮੈਂ ਰਿਪੋਰਟ ਕਰੀ ਵੀ ਕਾਨੂੰਨ ਮੁਤਾਬਕ ਇਹ 'ਤੇ ਜਿਹੜੀ ਬਣਦੀ ਹੈ ਕਾਰਵਾਈ ਕਰੋ। ਮੈਂ ਉਹ ਵਾਲੀ ਮੇਰਾ ਕੋਈ ਨਿੱਜੀ ਉਹਦੇ ਨਾਲ ਰੰਜਿਸ਼ ਨਹੀਂ, ਕੋਈ ਮੇਰਾ ਵੱਟ ਦਾ ਰੌਲਾ ਨਹੀਂ, ਕੋਈ ਮੇਰੀ ਜ਼ਮੀਨ ਦਾ ਰੌਲਾ ਨਹੀਂ। ਸਿਰਫ ਮੈਂ ਤਾਂ ਇੱਕ ਪਿੰਡ ਦੀ ਖਾਤਰ ਆਪਦਾ ਦੇਖਿਆ ਵੀ ਮੇਰੇ ਪਿੰਡ 'ਚ ਨੁਕਸਾਨ ਹੋ ਰਿਹਾ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਜੀ, ਮੈਂ ਕੱਲ੍ਹ ਇਸ ਦੇ ਜਿਹੜੀ ਜਾਲੀ ਬਿੱਲ ਪਾਈਆਂ ਫਰਮਾਂ ਦੇ ਬਣਾ ਕੇ, ਮੈਂ GST ਵਿਭਾਗ ਨੂੰ ਆਪਣੇ ਵੱਲੋਂ ਬਾਈ ਨੇਮ ਲਿਖਤੀ ਦਰਖਾਸਤ ਦੇ ਕੇ ਆਇਆ ਜੀ, ADC madam ਨੂੰ ਵੀ ਦੇ ਕੇ ਆਇਆ ਜੀ, ਵਿਕਾਸ ਨੂੰ ਮੈਂ DDPO ਸਾਹਿਬ ਨੂੰ ਦੇ ਕੇ ਆਇਆ ਜੀ। ਮੈਂ ਇੱਕ ਦੋ ਦਿਨਾਂ 'ਚ ਇਹਦੀ ਜਾਂਚ ਵਿਜੀਲੈਂਸ ਤੋਂ ਕਰਵਾਉਣੀ ਚਾਹੁੰਦਾ ਜੀ।
ਤੁਹਾਡੇ ਕੋਲ ਉਹ ਪ੍ਰੂਫ ਨੇ ਜੋ ਜਾਂਚ ਤੁਸੀਂ ਕਰਾਉਣਾ ਚਾਹੁੰਦੇ ਹੋ?
ਹਾਂ, ਬਿਲਕੁਲ ਪ੍ਰੂਫ ਹੈ ਜੀ। ਮੈਂ ਵਿਜੀਲੈਂਸ ਤੋਂ ਉਹਦੀ ਜਾਂਚ ਕਰਾਉਣ ਦੀ ਮੰਗ ਕਰਦਾ ਕਿ ਮੈਂ ਉੱਚ ਅਧਿਕਾਰੀਆਂ ਤੋਂ ਵੀ ਇਹਦੀ ਮੰਗ ਕਰਦਾ ਵਾਰ-ਵਾਰ ਵੀ ਮੈਂ ਇਸ ਜਾਂਚ ਤੋਂ ਸੰਤੁਸ਼ਟ ਨਹੀਂ ਗਾ, ਕਿਉਂਕਿ ਸਾਡੇ ਪਿੰਡ ਦਾ ਬਹੁਤ ਨੁਕਸਾਨ ਹੋ ਗਿਆ। ਜਿੰਨਾ ਕੁ ਪੈਸਾ ਮੇਰੇ ਪਿੰਡੋਂ ਨਿਕਲ ਗਿਆ ਉਹ ਬੇਅਰਥ ਹੈ। ਮੈਂ ਤਾਂ ਇਹ ਕਹਿੰਦਾ ਵੀ ਜਿਹੜੇ ਵੀ ਅਫਸਰ, ਜਿਹੜਾ ਕੋਈ ਆਦਮੀ ਇਹਦੇ 'ਚ ਮਿਲੀ ਭੁਗਤ ਹੈ, ਸਾਰਿਆਂ 'ਤੇ ਕਾਨੂੰਨ ਮੁਤਾਬਕ ਕਾਰਵਾਈ ਦੀ ਮੰਗ ਕਰਦਾ ਸਰਕਾਰ ਤੋਂ ਜੀ।